ਚੱਚਾ। ਚੱਚੈ ਚਾਰ ਵੇਦ ਜਿਨ ਸਾਜੇ, ਚਾਰੇ ਖਾਣੀ ਚਾਰ ਜੁਗਾ। ਚੱਚਾ Punjabi ਵਰਨਮਾਲਾ ਦਾ 11ਵਾਂ ਅੱਖਰ ਹੈ। ਚੱਚੇ ਅਧਕ ਚੱਚੇ ਕੰਨਾ ਚੱਚਾ, CHA CHA ਚੱਚਾ। ਚੱਚਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਚੱਚਾ ਚਿੜੀ, ਚੱਚਾ ਚਮਚਾ। ਮੁਹਾਰਨੀ ਵਿੱਚ ਮਾਤਰਾ ਸਹਿਤ ਚੱਚਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਚੱਚਾ ਮੁਕਤਾ ਚ, ਚੱਚੇ ਕੰਨਾ ਚਾ, ਚੱਚੇ ਕੰਨਾ ਉੱਤੇ ਬਿੰਦੀ ਚਾਂ, ਚੱਚੇ ਸਿਹਾਰੀ ਚੇ, ਚੱਚੇ ਬਿਹਾਰੀ ਚੀ, ਚੱਚੇ ਔਂਕੜ ਚੁ, ਚੱਚੇ ਦਲੈਂਕੜੇ ਚੂ, ਚੱਚੇ ਲਾਵਾਂ ਚੇ, ਚੱਚੇ ਦਲਾਵਾਂ ਚੈ, ਚੱਚੇ ਹੋੜਾ ਚੋ, ਚੱਚੇ ਕਨੌੜਾ ਚੌ, ਚੱਚੇ ਟਿੱਪੀ ਚੰ। ਛੱਛਾ। ਛੱਛੈ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਆ। ਛੱਛਾ Punjabi ਵਰਨਮਾਲਾ ਦਾ 12ਵਾਂ ਅੱਖਰ ਹੈ। ਛੱਛੇ ਅਧਕ ਛੱਛੇ ਕੰਨਾ ਛੱਛਾ, CHHA CHHA ਛੱਛਾ। ਛੱਛਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਛੱਛਾ ਛਛੂੰਦਰ, ਛੱਛਾ ਛਤਰੀ। ਮੁਹਾਰਨੀ ਵਿੱਚ ਮਾਤਰਾ ਸਹਿਤ ਛੱਛਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਛੱਛਾ ਮੁਕਤਾ ਛ, ਛੱਛੇ ਕੰਨਾ ਛਾ, ਛੱਛੇ ਕੰਨਾ ਉੱਤੇ ਬਿੰਦੀ ਛਾਂ, ਛੱਛੇ ਸਿਹਾਰੀ ਛੇ, ਛੱਛੇ ਬਿਹਾਰੀ ਛੀ, ਛੱਛੇ ਔਂਕੜ ਛੁ, ਛੱਛੇ ਦਲੈਂਕੜੇ ਛੂ, ਛੱਛੇ ਲਾਵਾਂ ਛੇ, ਛੱਛੇ ਦਲਾਵਾਂ ਛੈ, ਛੱਛੇ ਹੋੜਾ ਛੋ, ਛੱਛੇ ਕਨੌੜਾ ਛੌ, ਛੱਛੇ ਟਿੱਪੀ ਛੰ। ਜੱਜਾ। ਜੱਜੈ ਜਾਨ ਮੰਗਤ ਜਨ ਜਾਚੈ, ਲੱਖ 84 ਭੀਖ ਪਵਿਆ। ਜੱਜਾ Punjabi ਵਰਨਮਾਲਾ ਦਾ 13ਵਾਂ ਅੱਖਰ ਹੈ। ਜੱਜੇ ਅਧਕ ਜੱਜੇ ਕੰਨਾ ਜੱਜਾ, JAJJA ਜੱਜਾ। ਜੱਜਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਜੱਜਾ ਜੱਗ, ਜੱਜਾ ਜੁੱਤੀ। ਮੁਹਾਰਨੀ ਵਿੱਚ ਮਾਤਰਾ ਸਹਿਤ ਜੱਜਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਜੱਜਾ ਮੁਕਤਾ ਜ, ਜੱਜੇ ਕੰਨਾ ਜਾ, ਜੱਜੇ ਕੰਨਾ ਉੱਤੇ ਬਿੰਦੀ ਜਾਂ, ਜੱਜੇ ਸਿਹਾਰੀ ਜੇ, ਜੱਜੇ ਬਿਹਾਰੀ ਜੀ, ਜੱਜੇ ਔਂਕੜ ਜੁ, ਜੱਜੇ ਦੁਲੈਂਕੜੇ ਜੂ, ਜੱਜੇ ਲਾਵਾਂ ਜੇ, ਜੱਜੇ ਦੁਲਾਵਾਂ ਜੈ, ਜੱਜੇ ਹੋੜਾ ਜੋ, ਜੱਜੇ ਕਨੌੜਾ ਜੌ, ਜੱਜੇ ਟਿੱਪੀ ਜੰ। ਝੱਝਾ। ਝੱਜੈ ਝੂਰ ਮਰਹੁ ਕਿਆ ਪ੍ਰਾਣੀ, ਜੋ ਕਿਛ ਦੇਣਾ ਸੋ ਦੇ ਰਹਿਆ। ਝੱਝਾ ਪੰਜਾਬੀ ਵਰਨਮਾਲਾ ਦਾ 14ਵਾਂ ਅੱਖਰ ਹੈ। ਝੱਝੇ ਅੱਧਕ ਜੱਜੇ ਕੰਨਾ ਝੱਜਾ, JHAJJA ਝੱਜਾ। ਝੱਜਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ: ਝੱਜਾ ਝੋਟਾ, ਝੱਝਾ ਝਾੜੂ। ਮੁਹਾਰਨੀ ਵਿੱਚ ਮਾਤਰਾ ਸਹਿਤ ਝੱਜਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ: ਝੱਝਾ ਮੁਕਤਾ ਝ, ਝੱਜੇ ਕੰਨਾ ਝਾ, ਝੱਜੇ ਕੰਨਾ ਉੱਤੇ ਬਿੰਦੀ ਝਾਂ, ਝੱਜੇ ਸਿਹਾਰੀ ਝੇ, ਝੱਜੇ ਬਿਹਾਰੀ ਝੀ, ਝੱਜੇ ਔਂਕੜ ਝੁ, ਝੱਜੇ ਦੁਲੈਂਕੜੇ ਝੂ, ਝੱਜੇ ਲਾਵਾਂ ਝੇ, ਝੱਜੇ ਦੁਲਾਵਾਂ ਝੈ, ਝੱਜੇ ਹੋੜਾ ਝੋ, ਝੱਜੇ ਕਨੌੜਾ ਝੌ, ਝੱਜੇ ਟਿੱਪੀ ਝੰ। ඤ, ඤඤੈ ਨਦਰ ਕਰੇ ਜਾ ਦੇਖਾ ਦੂਜਾ ਕੋਈ ਨਾਹੀ। ඤ ਪੰਜਾਬੀ ਵਰਨਮਾਲਾ ਦਾ 15ਵਾਂ ਅੱਖਰ ਹੈ। ඤ ਟਿੱਪੀ ඤ ਕੰਨਾ ඤ, JHHNA JHHNA ඤ। ඤ ਅੱਖਰ ਤੋਂ ਪੰਜਾਬੀ ਦਾ ਕੋਈ ਸ਼ਬਦ ਨਹੀਂ ਬਣਦਾ, ਇਸ ਕਰਕੇ ਇਸ ਨੂੰ ਖਾਲੀ ਅੱਖਰ ਕਿਹਾ ਜਾਂਦਾ ਹੈ। ਪਰ ਪੁਰਾਣੀ ਠੇਠ ਪੰਜਾਬੀ ਬੋਲੀ ਦੇ ਸ਼ਬਦਾਂ ਵਿੱਚ ਇਸ ਦੀ ਵਰਤੋਂ ਆਮ ਹੁੰਦੀ ਸੀ, ਜਿਵੇਂ ਸਿੰਜਣਾ, ਪੌਦਿਆਂ ਨੂੰ ਪਾਣੀ ਦੇਣਾ, ਉਂਜ, ਉਸ ਤਰ੍ਹਾਂ। ඤ ਅੱਖਰ ਨੂੰ ਬੋਲਣ ਵਾਸਤੇ ਜੀਭ ਦੇ ਅਗਲੇ ਹਿੱਸੇ ਨੂੰ ਦੰਦਾਂ ਦੇ ਪਿਛਲੇ ਹਿੱਸੇ ਨਾਲ ਦਬਾ ਕੇ ਛੁਹਾਇਆ ਜਾਂਦਾ ਹੈ।